ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਅਸੀਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਕੁੰਭ ਰਾਸ਼ੀ ਵਾਲਿਓ ਅਗਸਤ ਦਾ ਮਹੀਨਾ ਕਿਸ ਤਰ੍ਹਾਂ ਦਾ ਜਾਣ ਵਾਲਾ ਹੈ। ਉਸ ਤੋਂ ਪਹਿਲਾਂ ਨਿੱਕੀ ਜਿਹੀ ਬੇਨਤੀ ਹੈ ਕਿ ਜੇਕਰ ਤੁਸੀਂ ਵੀਡੀਓ ਤੇ ਜੇਕਰ ਤੁਸੀਂ ਵੀਡੀਓ ਨੂੰ ਕਲਿੱਕ ਕੀਤਾ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ। ਹੁਣ ਗੱਲ ਕਰਦੇ ਹਾਂ ਜੀ ਕੁੰਭ ਰਾਸ਼ੀ ਵਾਲਿਆਂ ਦਾ ਅਗਸਤ ਦਾ ਮਹੀਨਾ ਕਿਸ ਤਰ੍ਹਾਂ ਦਾ ਰਹੇਗਾ। ਦੇਖੋ, ਜਿੱਥੇ ਤੱਕ ਅਸੀਂ ਸਰਚ ਕੀਤਾ ਹੈ ਤਾਂ ਤੁਹਾਡਾ ਜੋ ਜੁਲਾਈ ਦਾ ਮਹੀਨਾ ਗਿਆ ਹੈ, ਜੋ ਕਿ ਹਾਲੇ ਹੁਣ ਥੋੜ੍ਹੇ ਦਿਨ ਹੀ ਰਹਿ ਗਏ ਹਨ, ਭਾਵ ਕਿ ਇੱਕ ਦਿਨ ਜਾਂ ਦੋ ਦਿਨ, ਜੁਲਾਈ ਦਾ ਮਹੀਨਾ ਤੁਹਾਡਾ ਪਤੀ ਪਤਨੀ ਦਾ ਲੜਾਈ ਝਗੜੇ ਵਿੱਚ ਬੀਤਿਆ ਹੈ। ਪਤੀ ਪਤਨੀ ਦਾ ਲਵ ਪਾਰਟਨਰ ਯਾਨੀ ਕਿ ਬੁਆਏਫਰੈਂਡ, ਗਰਲਫਰੈਂਡ ਜਾਂ ਫਿਰ ਆਫਿਸ ਜੋਬ ਜਾਂ ਬਿਜ਼ਨਸ ਪਾਰਟਨਰ ਜਿਹੜੇ ਹਨ, ਸਾਰਿਆਂ ਦਾ ਲੜਾਈ ਝਗੜੇ ਵਿੱਚ ਹੀ ਜੁਲਾਈ ਦਾ ਮਹੀਨਾ ਬੀਤਿਆ ਹੈ। ਮਤਲਬ ਤੁਸੀਂ ਕਹਿ ਸਕਦੇ ਹੋ ਕਿ ਜੋ ਵੀ ਲੜਾਈ ਹੋਈ ਹੈ ਬੇਸਿਰ ਪੈਰ ਦੀ ਲੜਾਈ ਹੋਈ ਹੈ। ਜੋ ਵੀ ਗੱਲਾਂ ਹੋਈਆਂ ਹਨ ਬਿਨਾਂ ਗੱਲ ਤੋਂ ਹੋਈਆਂ ਹਨ, ਭਾਵ ਕਿ ਇੱਕ ਦੂਸਰੇ ਤੋਂ ਅਲੱਗ ਹੋਣ ਦਾ ਤੁਸੀਂ ਫੈਸਲਾ ਕਰ ਲਿਆ। ਹੁਣ ਇੱਥੇ ਇਹ ਸਵਾਲ ਹੈ ਕਿ ਜੁਲਾਈ ਦੀ ਹੁਣ ਅਗਸਤ ਦੇ ਮਹੀਨੇ ਵਿੱਚ ਮੈਰਿਡ ਲਾਈਫ ਜਾਂ ਫਿਰ ਲਵ ਲਾਈਫ ਜਾਂ ਬਿਜ਼ਨਸ ਦਾ ਜਿਹੜਾ ਪਾਰਟਨਰ ਹੈ ਉਹ ਵੀ ਇਸੇ ਤਰ੍ਹਾਂ ਦਾ ਹੀ ਬੀਤੇਗਾ ਅਗਸਤ ਦਾ ਮਹੀਨਾ। ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਕਿ ਅਗਸਤ ਦਾ ਮਹੀਨਾ ਇਸ ਤਰ੍ਹਾਂ ਦਾ ਨਹੀਂ ਬੀਤੇਗਾ, ਜ਼ਿਆਦਾ ਚੰਗਾ ਵੀ ਨਹੀਂ ਬੀਤੇਗਾ। ਤੇ ਜੋ ਇਹ ਤੁਹਾਡੀ ਲੜਾਈ ਝਗੜੇ ਜੋ ਹੋਏ ਹਨ, ਇਕੱਲਾਪਨ ਹਾਲੇ ਵੀ ਦਿਖ ਰਿਹਾ ਹੈ, ਉਲਝਣਾਂ ਹਾਲੇ ਵੀ ਦਿਖ ਰਹੀਆਂ ਹਨ, ਪਰ ਪਹਿਲੇ ਨਾਲੋਂ ਬੈਟਰ ਹੋਏਗਾ, ਚੰਗਾ ਹੋਏਗਾ, ਪਰ ਬਹੁਤ ਚੰਗਾ ਨਹੀਂ ਹੋਏਗਾ, ਪਰ ਪਹਿਲੇ ਨਾਲੋਂ ਵਧੀਆ ਹੋਵੇਗਾ। ਅਗਸਤ ਦਾ ਮਹੀਨਾ ਗੁੱਸੇ ਦੇ ਵਿੱਚ ਬੀਤੇਗਾ। ਤੁਹਾਡੇ ਪਾਰਟਨਰ ਨੂੰ ਹਾਲੇ ਵੀ ਗੁੱਸਾ ਆਏਗਾ, ਪਰ ਚੇਂਜ ਥੋੜ੍ਹਾ ਬਦਲਾਵ ਵੀ ਹੋਏਗਾ। ਜੁਲਾਈ ਮਹੀਨੇ ਵਿੱਚ ਤੁਹਾਨੂੰ ਗੁੱਸਾ ਆ ਰਿਹਾ ਸੀ, ਜੇ ਤੁਸੀਂ ਸ਼ੇਰ ਸੀ ਤਾਂ ਸਾਹਮਣੇ ਵਾਲਾ ਸਵਾ ਸ਼ੇਰ ਸੀ, ਇਸੇ ਤਰ੍ਹਾਂ ਦੀ ਸਿਚੁਏਸ਼ਨ ਰਹੀ ਸੀ। ਪਰ ਹੁਣ ਤੁਹਾਡੇ ਅੰਦਰ ਸਿਚੁਏਸ਼ਨ ਨੂੰ ਇਸ ਤਰ੍ਹਾਂ ਕਿਸ ਤਰ੍ਹਾਂ ਹੈਂਡਲ ਕਰਨਾ ਹੈ, ਉਹ ਸਮਝਦਾਰੀ ਤੁਹਾਡੇ ਅੰਦਰ ਆ ਜਾਵੇਗੀ। ਇਸ ਕਰਕੇ ਇਸ ਹਾਲਾਤਾਂ ਨੂੰ ਤੁਸੀਂ ਕੰਟਰੋਲ ਵਿੱਚ ਰਹੋਗੇ। ਪਰ ਨਾਲ ਦੀ ਨਾਲ ਤੁਹਾਡੇ ਵਾਸਤੇ ਇੱਕ ਸਲਾਹ ਹੈ ਕਿ ਤੁਸੀਂ ਆਪਣੇ ਪਾਰਟਨਰ ਨੂੰ ਕੋਈ ਵੀ ਐਡਵਾਈਸ ਨਹੀਂ ਦੇਣੀ, ਕੋਈ ਸਲਾਹ ਨਹੀਂ ਦੇਣੀ, ਕਿਉਂਕਿ ਤੁਹਾਡੀ ਸਲਾਹ ਤੁਹਾਡੀ ਸਲਾਹ ਅਦਰ ਵੇ ਉਹ ਨਹੀਂ ਲੈਣਗੇ। ਸ਼ਾਂਤ ਰਹੋ ਅਗਸਤ ਦੇ ਮਹੀਨੇ ਵਿੱਚ, ਇਹੀ ਤੁਹਾਨੂੰ ਸਲਾਹ ਹੈ। ਕੁਝ ਇਸ ਤਰ੍ਹਾਂ ਦੀਆਂ ਗੱਲਾਂ ਹਨ ਜਿਹਦੇ ਵਿੱਚ ਤੁਸੀਂ ਸਾਵਧਾਨ ਰਹਿਣਾ ਹੈ। ਪਰ ਹੁਣ ਤੁਸੀਂ ਇੱਥੇ ਕਹੋਗੇ ਕਿ ਹੁਣ ਬੁਰਾ ਹੀ ਬੁਰਾ ਦੱਸ ਰਹੇ ਹੋ, ਕੁਝ ਚੰਗਾ ਵੀ ਦੱਸੋ। ਅਸੀਂ ਤਾਂ ਚੰਗਾ ਸੁਣਨ ਦੇ ਲਈ ਆਉਂਦੇ ਹਾਂ। ਦੇਖੋ ਜੀ, ਪਹਿਲਾਂ ਮਿੱਠਾ ਖਿਲਾ ਦਿਓ ਤਾਂ ਮੂੰਹ ਮਿੱਠਾ ਹੋ ਗਿਆ, ਫਿਰ ਬਾਅਦ ਦੇ ਵਿੱਚ ਕੌੜਾ ਖਿਲਾਵਾਂਗੇ ਤਾਂ ਉਹ ਚੰਗਾ ਨਹੀਂ ਲੱਗਦਾ।
ਮੂੰਹ ਮਿੱਠਾ ਹੋਣ ਤੋਂ ਬਾਅਦ ਕੌੜਾ ਖਾਣਾ ਤਾਂ ਦਿਲ ਨਹੀਂ ਕਰਦਾ। ਫਟਾਫਟ ਜੇ ਅਸੀਂ ਤੁਹਾਨੂੰ ਮਿੱਠ ਮਿੱਠਾ ਕੁਝ ਖਿਲਾ ਦੇਵਾਂਗੇ ਤਾਂ ਫਿਰ ਉਸ ਤੋਂ ਬਾਅਦ ਵਿੱਚ ਤੁਹਾਨੂੰ ਬੋਲੀਏ ਕਿ ਹੁਣ ਇਹ ਕੌੜਾ ਖਾਓ, ਤਾਂ ਉਹ ਤੁਸੀਂ ਨਹੀਂ ਖਾਓਗੇ। ਸੋ ਇਸ ਲਈ ਜੁਲਾਈ ਤੋਂ ਅਗਸਤ ਦਾ ਮਹੀਨਾ ਤੁਹਾਡਾ ਚੰਗਾ ਹੀ ਜਾਏਗਾ, ਇਹਦਾ ਗਰੰਟੀ ਹੈ। ਪਰ ਪਹਿਲਾਂ ਪਰ ਪਹਿਲਾਂ ਮੈਂ ਤੁਹਾਨੂੰ ਥੋੜ੍ਹੀਆਂ ਜਿਹੀਆਂ ਚੀਜ਼ਾਂ ਐਸੀਆਂ ਦੱਸ ਦਿੰਦੀ ਹਾਂ ਕਿ ਜਿਸ ਦਾ ਤੁਸੀਂ ਧਿਆਨ ਰੱਖਣਾ ਹੋਵੇਗਾ, ਸਾਵਧਾਨੀਆਂ ਰੱਖਣੀਆਂ ਹੋਣਗੀਆਂ, ਕਿਉਂਕਿ ਚੰਗੀਆਂ ਚੰਗੀਆਂ ਚੀਜ਼ਾਂ ਪਹਿਲਾਂ ਦੱਸਾਂਗੇ, ਉਹ ਸੁਣ ਕੇ ਤੁਸੀਂ ਆਪਣੀ ਵੀਡੀਓ ਛੱਡ ਕੇ ਚਲੇ ਜਾਓਗੇ, ਜੋ ਕਿ ਮੈਂ ਨਹੀਂ ਚਾਹੁੰਦੀ ਹਾਂ। ਸਾਵਧਾਨੀਆਂ ਪਹਿਲਾਂ ਸੁਣ ਲਓ ਤਾਂ ਜੋ ਤੁਹਾਨੂੰ ਉਸ ਦਾ ਲਾਭ ਹੋਵੇ। ਗ੍ਰਹਿ ਗੋਚਰ ਦੇ ਹਿਸਾਬ ਦੇ ਨਾਲ ਜੋ ਇੱਥੇ ਚੰਗਾ ਦਿਖ ਰਿਹਾ ਹੈ ਉਹ ਤਾਂ ਹੋਣਾ ਹੀ ਹੋਣਾ ਹੈ, ਇਸ ਕਰਕੇ ਵੀਡੀਓ ਨੂੰ ਪੂਰਾ ਦੇਖੋ। ਸਭ ਤੋਂ ਪਹਿਲਾਂ ਜੇ ਤੁਹਾਡੀ ਹੈਲਥ ਦੀ ਗੱਲ ਕਰੀਏ ਤਾਂ ਤੁਸੀਂ ਆਪਣੀ ਹੈਲਥ ਦਾ, ਸਿਹਤ ਦਾ ਅਗਸਤ ਦੇ ਮਹੀਨੇ ਵਿੱਚ ਧਿਆਨ ਰੱਖਣਾ ਹੋਵੇਗਾ। ਕੁੰਭ ਰਾਸ਼ੀ ਵਾਲਿਆਂ ਨੂੰ ਤੁਹਾਨੂੰ ਦੱਸ ਦਈਏ ਕਿ ਸਿਰ ਦਰਦ, ਮਾਈਗ੍ਰੇਨ ਦੀ ਪ੍ਰੋਬਲਮ ਹੋ ਸਕਦੀ ਹੈ, ਕਿਉਂਕਿ ਤੁਹਾਡੀ ਰਾਸ਼ੀ ਦੇ ਵਿੱਚ ਰਾਹੂ ਰਾਹੂ ਵਿਰਾਜਮਾਨ ਹਨ। ਇਸ ਤੋਂ ਇਲਾਵਾ ਇਨਫੈਕਸ਼ਨ ਤੁਹਾਨੂੰ ਅਗਸਤ ਦੇ ਮਹੀਨੇ ਵਿੱਚ ਹੋ ਸਕਦੀ ਹੈ। ਕਿਸੇ ਇਨਫੈਕਸ਼ਨ ਦੇ ਹੋਣ ਦੇ ਕਾਰਨ ਤੁਸੀਂ ਤੁਹਾਡੀ ਕੋਈ ਪੀੜ ਵਾਲੀ ਜਗ੍ਹਾ ਦੇ ਵਿੱਚ, ਪੀੜ ਵਾਲੀ ਜਗ੍ਹਾ ਘਰ ਵਿੱਚ ਆਪਣੇ ਕਿਸੇ ਨੂੰ ਸਮਝ ਲਓ ਕਿ ਫੋਰ ਐਗਜ਼ਾਮਪਲ ਜਿਵੇਂ ਕਿਸੇ ਨੂੰ ਖਾਂਸੀ, ਜ਼ੁਕਾਮ ਜਾਂ ਸਿਰ ਦਰਦ ਹੈ, ਬੁਖਾਰ ਹੈ, ਤੁਸੀਂ ਉਹਨਾਂ ਦੇ ਸੰਪਰਕ ਵਿੱਚ ਆ ਗਏ ਤਾਂ ਤੁਹਾਨੂੰ ਬਹੁਤ ਜਲਦੀ ਇਨਫੈਕਸ਼ਨ ਹੋ ਸਕਦੀ ਹੈ। ਕਹਿ ਸਕਦੇ ਹੋ ਅਗਸਤ ਦੇ ਮਹੀਨੇ ਵਿੱਚ ਤੁਹਾਨੂੰ ਇਨਫੈਕਸ਼ਨ ਬਹੁਤ ਜਲਦੀ ਪਕੜ ਸਕਦੀ ਹੈ। ਇਸ ਕਰਕੇ ਥੋੜ੍ਹਾ ਜਿਹਾ ਤੁਸੀਂ ਧਿਆਨ ਰੱਖਣਾ ਹੈ, ਤੁਹਾਡੇ ਵਾਸਤੇ ਇਹ ਬੈਟਰ ਰਹੇਗਾ। ਇਸ ਤੋਂ ਇਲਾਵਾ ਵੀਹ ਅਗਸਤ ਤੋਂ ਬਾਅਦ ਸ਼ੁੱਕਰ ਜੋ ਹੈ, ਸ਼ੁੱਕਰ ਤੁਹਾਡੇ ਛੇਵੇਂ ਘਰ ਵਿੱਚ ਚਲੇ ਜਾਣਗੇ, ਤਾਂ ਤੁਹਾਨੂੰ ਆਪਣੇ ਮਾਤਾ ਪਿਤਾ ਦੀ ਸਿਹਤ ਦੀ ਚਿੰਤਾ ਹੋ ਸਕਦੀ ਹੈ। ਨਾਨਕੇ ਘਰ ਵਿੱਚੋਂ ਤੁਹਾਨੂੰ ਕੋਈ ਬਿਮਾਰ ਹੋਣ ਦੀ ਖਬਰ ਮਿਲ ਸਕਦੀ ਹੈ। ਵੀਹ ਅਗਸਤ ਤੋਂ ਬਾਅਦ ਕਿਸੇ ਮਹਿਲਾ ਅਧਿਕਾਰੀ ਨਾਲ, ਜੇ ਤੁਸੀਂ ਜੋਬ ਕਰਦੇ ਹੋ, ਆਫਿਸ ਵਿੱਚ ਜਾਂਦੇ ਹੋ, ਤਾਂ ਕਿਸੇ ਮਹਿਲਾ ਅਧਿਕਾਰੀ ਦੇ ਨਾਲ ਤੁਹਾਡੀ ਬਹਿਸ ਹੋ ਸਕਦੀ ਹੈ, ਵਾਦ ਵਿਵਾਦ ਹੋ ਸਕਦਾ ਹੈ। ਇਸ ਕਰਕੇ ਤੁਸੀਂ ਟਾਲ ਸਕਦੇ ਹੋ, ਕਿਉਂਕਿ ਅਸੀਂ ਤੁਹਾਨੂੰ ਪਹਿਲਾਂ ਦੱਸ ਦਿੱਤਾ ਹੈ, ਤੁਹਾਨੂੰ ਧਿਆਨ ਦੇਣਾ ਹੋਵੇਗਾ। ਤੁਸੀਂ ਉਹਨਾਂ ਦੇ ਨਾਲ ਕੋਈ ਕੋਈ ਵੀ ਸਲਾਹ ਮਸ਼ਵਰਾ ਨਾ ਕਰੋ ਤਾਂ ਤੁਹਾਡੇ ਲਈ ਚੰਗਾ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਅੱਠ ਅਗਸਤ ਤੋਂ ਇੱਕੀ ਅਗਸਤ ਵਿੱਚ ਤੁਹਾਡੇ ਖਰਚੇ ਹੋਣ ਵਾਲੇ ਹਨ, ਜ਼ਿਆਦਾ ਹੋਣ ਵਾਲੇ ਹਨ, ਉਸ ਤੋਂ ਜ਼ਿਆਦਾ ਭਾਵ ਕਿ ਬਹੁਤ ਜ਼ਿਆਦਾ ਹੋ ਸਕਦੇ ਹਨ, ਜਿਸ ਨਾਲ ਤੁਹਾਨੂੰ ਟੈਨਸ਼ਨ ਵੀ ਹੋ ਸਕਦੀ ਹੈ। ਜੇ ਪ੍ਰਾਪਰਟੀ ਖਰੀਦਣਾ ਚਾਹੁੰਦੇ ਹੋ ਜਾਂ ਵੇਚਣਾ ਚਾਹੁੰਦੇ ਹੋ ਤਾਂ ਇਹਨਾਂ ਦਿਨਾਂ ਦੇ ਦੌਰਾਨ ਇਹ ਸਭ ਕੰਮ ਕਰੋ, ਕਿਉਂਕਿ ਜੋ ਪ੍ਰਾਪਰਟੀ ਵੇਚੋਗੇ ਤਾਂ ਚੰਗਾ ਤੁਹਾਨੂੰ ਪ੍ਰਾਈਜ਼ ਨਹੀਂ ਮਿਲ ਪਾਏਗਾ, ਖਰੀਦੋਗੇ ਤਾਂ ਮਹਿੰਗੀ ਮਿਲੇਗੀ। ਥੋੜ੍ਹਾ ਜਿਹਾ ਤੁਹਾਨੂੰ ਇਸ ਦੇ ਵਿੱਚ ਵੀ ਕੈਂਸਲ ਕਰਨਾ ਜੇ ਪ੍ਰਾਪਰਟੀ ਖਰੀਦਣਾ ਚਾਹੁੰਦੇ ਹੋ ਜਾਂ ਵੇਚਣਾ ਚਾਹੁੰਦੇ ਹੋ ਤਾਂ ਇਹਨਾਂ ਦਿਨਾਂ ਦੇ ਵਿੱਚ ਇਹ ਕੰਮ ਨਾ ਕਰੋ, ਕਿਉਂਕਿ ਜੋ ਪ੍ਰਾਪਰਟੀ ਵੇਚੋਗੇ ਤਾਂ ਚੰਗਾ ਤੁਹਾਨੂੰ ਪ੍ਰਾਈਸ ਨਹੀਂ ਮਿਲੇਗਾ, ਖਰੀਦੋਗੇ ਤਾਂ ਮਹਿੰਗੀ ਮਿਲੇਗੀ। ਥੋੜ੍ਹਾ ਜਿਹਾ ਤੁਹਾਨੂੰ ਇਸ ਕੰਮ ਦੇ ਵਿੱਚ ਕੈਂਸਲ ਕਰਨਾ ਹੋਵੇਗਾ। ਸ਼ਨੀ ਤੇ ਮੰਗਲ ਦਾ ਸਮਤਕ ਯੋਗ ਬਣ ਰਿਹਾ ਹੈ, ਤਾਂ ਫੈਮਿਲੀ ਦੇ ਵਿੱਚ ਥੋੜ੍ਹਾ ਜਿਹਾ ਲੜਾਈ ਝਗੜਾ ਹੋ ਸਕਦਾ ਹੈ। ਉੱਥੇ ਤੁਸੀਂ ਕੀ ਕਰਨਾ ਹੈ, ਸ਼ਾਂਤੀ ਰੱਖਣੀ ਹੈ। ਇਹ ਜੋ ਤੁਹਾਨੂੰ ਡੇਟ ਦੱਸੀਆਂ ਹਨ, ਨੋਟ ਕਰਕੇ ਰੱਖ ਲਓ। ਅੱਠ ਅਗਸਤ ਤੋਂ ਇੱਕੀ ਅਗਸਤ ਦੇ ਵਿੱਚ ਬਾਕੀ ਦਿਨ ਚੰਗੇ ਹਨ, ਤਾਂ ਤੁਸੀਂ ਪ੍ਰਾਪਰਟੀ ਵਗੈਰਾ ਜਿਹੜਾ ਖਰੀਦ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਹੁਣ ਸਾਵਧਾਨੀਆਂ ਤੁਹਾਨੂੰ ਦੱਸ ਦਈਏ ਕਿ ਜੋ ਤੁਹਾਡੇ ਨਾਲ ਅਗਸਤ ਦਾ ਮਹੀਨਾ, ਜਿਸ ਤਰ੍ਹਾਂ ਕਿ ਜੁਲਾਈ ਨਾਲੋਂ ਤਾਂ ਅਗਸਤ ਦਾ ਮਹੀਨਾ ਚੰਗਾ ਹੀ ਰਹੇਗਾ। ਇਹ ਤਾਂ ਹੈ। ਸਭ ਤੋਂ ਪਹਿਲਾਂ ਆਪਣੀ ਗੱਲ ਕਰਦੇ ਹਾਂ ਮਨੀ ਦੀ, ਪੈਸੇ ਦੀ, ਕਿਉਂਕਿ ਪੈਸਾ ਬਹੁਤ ਹੀ ਇੰਪੋਰਟੈਂਟ ਹੁੰਦਾ ਹੈ ਲਾਈਫ ਦੇ ਵਿੱਚ। ਤਾਂ ਪੈਸੇ ਦੀ ਦ੍ਰਿਸ਼ਟੀ ਤੋਂ ਦੇਖੀਏ ਤਾਂ ਅਗਸਤ ਦਾ ਮਹੀਨਾ ਤੁਹਾਡਾ ਬਹੁਤ ਹੀ ਚੰਗਾ ਹੈ, ਸ਼ੁਭ ਹੈ, ਪੈਸਾ ਆਉਂਦਾ ਹੋਇਆ ਨਜ਼ਰ ਆ ਰਿਹਾ ਹੈ। ਕੁੰਭ ਰਾਸ਼ੀ ਵਾਲਿਆਂ ਦੇ ਲਈ ਕੋਈ ਡੀਲ ਤੁਹਾਡੀ ਕਰੈਕ ਹੋ ਸਕਦੀ ਹੈ, ਕੋਈ ਆਰਡਰ ਤੁਹਾਨੂੰ ਮਿਲ ਸਕਦਾ ਹੈ, ਚੰਗੀ ਸੇਲ ਤੁਹਾਡੀ ਹੋ ਸਕਦੀ ਹੈ। ਇਸ ਤੋਂ ਇਲਾਵਾ ਜੇ ਕੁੰਭ ਰਾਸ਼ੀ ਵਾਲੇ ਜੋ ਸਟੂਡੈਂਟ ਹਨ ਉਹਨਾਂ ਦੀ ਗੱਲ ਕਰੀਏ ਤਾਂ ਸਟੂਡੈਂਟਸ ਦੇ ਲਈ ਇਹ ਮਹੀਨਾ ਬਹੁਤ ਚੰਗਾ ਹੈ। ਉਹਨਾਂ ਦਾ ਦੇਖੋ ਸੋਲਾਂ ਅਗਸਤ ਤੋਂ ਬਾਅਦ ਜੋ ਜੋ ਡੇਟ ਦੱਸ ਰਹੀ ਹਾਂ ਉਹ ਤੁਸੀਂ ਨੋਟ ਕਰ ਸਕਦੇ ਹੋ। ਸੋਲਾਂ ਅਗਸਤ ਤੋਂ ਬਾਅਦ ਸਟੂਡੈਂਟਸ ਦੇ ਲਈ ਜੋ ਸਮਾਂ ਹੈ ਬਹੁਤ ਹੀ ਉੱਤਮ ਹੈ, ਕਹਿ ਸਕਦੇ ਹੋ ਬਹੁਤ ਹੀ ਚੰਗਾ ਹੈ। ਨੌਕਰੀ ਲੱਗਣ ਦੇ ਚਾਂਸ ਹਨ, ਖਾਸ ਕਰਕੇ ਸਰਕਾਰੀ ਨੌਕਰੀ ਜੇ ਤੁਸੀਂ ਤਿਆਰੀ ਕਰ ਰਹੇ ਹੋ ਤਾਂ ਉਸਦੇ ਯੋਗ ਬਣ ਰਹੇ ਹਨ। ਇਸ ਤੋਂ ਇਲਾਵਾ ਡੇਟ ਨੋਟ ਕਰੋ ਕਿ ਚਾਰ, ਪੰਜ, ਛੇ, ਸੱਤ, ਯਾਨੀ ਤਿੰਨ ਤਰੀਕ ਤੋਂ ਲੈ ਕੇ ਸੱਤ ਤਰੀਕ, ਇਹਨਾਂ ਦਿਨਾਂ ਦੇ ਵਿੱਚ ਜੇ ਤੁਸੀਂ ਕੋਈ ਐਗਜ਼ਾਮ ਜਾਂ ਇੰਟਰਵਿਊ ਦੇਣ ਜਾਂਦੇ ਹੋ ਤਾਂ ਜ਼ਿਆਦਾ ਸਕਸੈਸਫੁਲ ਹੋਣ ਦੇ ਚਾਂਸ ਹਨ। ਇਸੇ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਜੋ ਲੋਕ ਡਬਲ ਜੋ ਐਗਜ਼ਾਮ ਦੇ ਰਹੇ ਹਨ ਉਹਨਾਂ ਦੇ ਹੋਰ ਵੀ ਜ਼ਿਆਦਾ ਸਕਸੈਸਫੁਲ ਹੋਣ ਦੇ ਚਾਂਸ ਹਨ। ਹੁਣ ਜੋ ਲੋਕ ਸ਼ੇਅਰ ਮਾਰਕੀਟ ਵਿੱਚ ਪੈਸਾ ਲਗਾਉਂਦੇ ਹਨ ਕੁੰਭ ਰਾਸ਼ੀ ਵਾਲੇ, ਤਾਂ ਦੇਖੋ ਨੋਟ ਕਰ ਲਓ, ਗਿਆਰਾਂ ਤੇ ਬਾਰਾਂ ਅਗਸਤ ਦੇ ਅਗਸਤ ਦਾ ਦਿਨ ਰਿਜ਼ਲਟ ਦੇ ਲਈ ਬਹੁਤ ਚੰਗਾ ਹੈ। ਚੌਦਾਂ ਤੋਂ ਅਠਾਰਾਂ ਦਾ ਦਿਨ ਇਨਵੈਸਟਮੈਂਟ ਦੇ ਲਈ ਚੰਗਾ ਹੈ ਤੇ ਬਾਈ ਅਗਸਤ ਵੀ ਰਿਟਰਨ ਤੇ ਇਨਵੈਸਟਮੈਂਟ ਕਰਨ ਦੇ ਲਈ ਚੰਗਾ ਹੈ। ਹੁਣ ਜੇ ਤੁਹਾਡੇ ਨਾਲ ਸੰਤਾਨ ਪਕਸ਼ ਦੀ ਗੱਲ ਕਰੀਏ ਤਾਂ ਸੰਤਾਨ ਨੂੰ ਲੈ ਕੇ ਜੋ ਮਾਤਾ ਪਿਤਾ ਕੁੰਭ ਰਾਸ਼ੀ ਵਾਲੇ ਚਿੰਤਤ ਹਨ, ਭਾਵੇਂ ਉਹਨਾਂ ਦੀ ਸਟੱਡੀ ਵਾਸਤੇ ਹੋਣ ਜਾਂ ਉਹਨਾਂ ਦੇ ਬਿਹੇਵੀਅਰ ਵਾਸਤੇ ਹੋਣ ਜਾਂ ਕਿਸੇ ਵੀ ਚੀਜ਼ ਨੂੰ ਲੈ ਕੇ ਤੁਸੀਂ ਉਹਨਾਂ ਦੇ ਲਈ ਟੈਨਸ਼ਨ ਦੇ ਵਿੱਚ ਹੋ, ਤਾਂ ਤੁਹਾਡੀ ਜੋ ਅਗਸਤ ਦੇ ਮਹੀਨੇ ਵਿੱਚ ਚਿੰਤਾ ਹੈ ਦੂਰ ਹੋਣ ਵਾਲੀ ਹੈ। ਨਾਲ ਹੀ ਨਾਲ ਉਹ ਮਾਤਾ ਪਿਤਾ ਜੋ ਬੇਬੀ ਕਨਸੀਵ ਨਹੀਂ ਕਰ ਪਾ ਰਹੇ ਤਾਂ ਅਗਸਤ ਦਾ ਮਹੀਨਾ ਉਹਨਾਂ ਵਾਸਤੇ ਕੋਈ ਖੁਸ਼ਖਬਰੀ ਲੈ ਕੇ ਆ ਸਕਦਾ ਹੈ। ਹੁਣ ਇੱਕ ਖਾਸ ਇੰਪੋਰਟੈਂਟ ਗੱਲ ਜੋ ਤੁਹਾਨੂੰ ਦੱਸਣ ਚਾਹ ਰਹੇ ਹਾਂ ਕਿ ਜੇ ਪ੍ਰਾਪਰਟੀ ਨੂੰ ਲੈ ਕੇ ਕੋਈ ਤੁਹਾਡਾ ਕੋਈ ਤੁਹਾਡਾ ਮੈਟਰ ਚੱਲ ਰਿਹਾ ਸੀ ਜਾਂ ਪ੍ਰਾਪਰਟੀ ਲੈਣ ਦਾ ਵਿਚਾਰ ਚੱਲ ਰਿਹਾ ਸੀ ਜਾਂ ਗੱਡੀ ਲੈਣ ਦਾ ਸੋਚ ਰਹੇ ਸੀ, ਤਾਂ ਇੱਕ ਗੱਲ ਪੱਕੇ ਤੌਰ ਤੇ ਕਹਿ ਸਕਦੇ ਹਾਂ ਕਿ ਪ੍ਰਾਪਰਟੀ, ਗੱਡੀ, ਪ੍ਰਾਪਰਟੀ ਤੋਂ ਰਿਲੇਟਡ ਕੰਮ, ਜੁਐਲਰੀ ਜਾਂ ਕੱਪੜਾ, ਇਹਨਾਂ ਪੰਜਾਂ ਚੀਜ਼ਾਂ ਦੇ ਵਿੱਚੋਂ ਕੋਈ ਜ਼ਰੂਰੀ ਕੋਈ ਦੋ ਚੀਜ਼ਾਂ ਪਰਚੇਸ ਕਰਨ ਵਾਲੇ ਹੋ ਅਗਸਤ ਦੇ ਮਹੀਨੇ ਵਿੱਚ। ਜਿਹੜੀਆਂ ਮੈਂ ਤੁਹਾਨੂੰ ਪਹਿਲਾਂ ਡੇਟ ਤਰੀਕ ਦੱਸ ਚੁੱਕੀ ਹਾਂ, ਉਹਨਾਂ ਨੂੰ ਛੱਡ ਕੇ ਬਾਕੀ ਅਗਸਤ ਦੇ ਮਹੀਨੇ ਵਿੱਚ ਇਹ ਪੰਜਾਂ ਦੇ ਵਿੱਚੋਂ ਦੋ ਚੀਜ਼ਾਂ ਤੁਸੀਂ ਜ਼ਰੂਰ ਪਰਚੇਸ ਕਰੋਗੇ। ਨਾਲ ਹੀ ਨਾਲ ਅਗਸਤ ਦੇ ਮਹੀਨੇ ਵਿੱਚ ਜੇ ਤੁਸੀਂ ਕਿਸੇ ਨੂੰ ਦਿਲ ਤੋਂ ਚਾਹੁੰਦੇ ਸੀ, ਲਵ ਲਾਈਫ ਤਾਂ ਇੱਥੇ ਆ ਗਿਆ। ਜੇ ਤੁਸੀਂ ਕਿਸੇ ਨੂੰ ਦਿਲ ਤੋਂ ਚਾਹੁੰਦੇ ਸੀ ਤਾਂ ਉਹਨਾਂ ਨਾਲ ਤੁਹਾਡੀ ਮੁਲਾਕਾਤ ਹੋਣ ਵਾਲੀ ਹੈ। ਇਸ ਤੋਂ ਇਲਾਵਾ ਇੱਕ ਰੁਕਿਆ ਹੋਇਆ ਕੰਮ ਜਿਸ ਦਾ ਤੁਸੀਂ ਰੈਗੂਲਰ ਕੋਸ਼ਿਸ਼ ਕਰ ਰਹੇ ਸੀ, ਬਹੁਤ ਪਿੱਛੇ ਭੱਜ ਰਹੇ ਹੋ ਜਾਂ ਉਹਦੇ ਪਿੱਛੇ ਬਹੁਤ ਮਿਹਨਤ ਕਰ ਰਹੇ ਸੀ, ਤਾਂ ਉਹ ਕੰਮ ਅਗਸਤ ਦੇ ਮਹੀਨੇ ਵਿੱਚ ਨਿਸ਼ਚਿਤ ਰੂਪ ਵਿੱਚ ਹੁੰਦਾ ਨਜ਼ਰ ਆ ਰਿਹਾ ਹੈ। ਇੱਕ ਚੀਜ਼ ਹੋਰ ਦੱਸਣਾ ਚਾਹਾਂਗੇ ਕਿ ਪ੍ਰੋਫੈਸ਼ਨਲ ਲਾਈਫ ਵਿੱਚ ਲੋਕੀ ਤੁਹਾਡੇ ਨਾਲ ਸਾਜ਼ਿਸ਼ ਕਰ ਸਕਦੇ ਹਨ, ਆਫਿਸ ਵਿੱਚ ਤੁਹਾਨੂੰ ਕੱਢਣ ਦੀ ਕੋਸ਼ਿਸ਼ ਕਰ ਸਕਦੇ ਹਨ, ਤਾਂ ਉਸ ਦਾ ਤੁਸੀਂ ਖਾਸ ਤੌਰ ਤੇ ਕੁੰਭ ਰਾਸ਼ੀ ਵਾਲਿਆਂ ਨੇ ਧਿਆਨ ਰੱਖਣਾ ਹੋਵੇਗਾ। ਅਗਸਤ ਦਾ ਮਹੀਨਾ ਬਹੁਤ ਚੰਗਾ ਰਹੇਗਾ। ਜਿਹੜੀਆਂ ਨੈਗੇਟਿਵ ਚੀਜ਼ਾਂ ਹੋਣ ਵਾਲੀਆਂ ਹਨ, ਸਾਵਧਾਨੀਆਂ ਰੱਖਣੀਆਂ ਹਨ, ਤਾਂ ਉਹ ਤੁਹਾਨੂੰ ਦੱਸ ਦਿੱਤੀਆਂ ਹਨ। ਐਜੂਕੇਸ਼ਨ, ਪ੍ਰਾਪਰਟੀ, ਪ੍ਰੇਮ ਸੰਬੰਧ ਤੇ ਸੰਤਾਨ, ਇਸ ਲਈ ਅਗਸਤ ਦਾ ਮਹੀਨਾ ਬਹੁਤ ਹੀ ਚੰਗਾ ਰਹੇਗਾ। ਧਨ ਦੇ ਲਈ ਅਗਸਤ ਦਾ ਮਹੀਨਾ ਬਹੁਤ ਚੰਗਾ ਰਹੇਗਾ। ਕਿਸੇ ਨੂੰ ਮਿਲਣ ਦੇ ਲਈ ਅਗਸਤ ਦਾ ਮਹੀਨਾ ਬਹੁਤ ਚੰਗਾ ਰਹੇਗਾ। ਮੈਰਿਜ ਲਾਈਫ ਲਈ ਚੰਗਾ ਹੈ, ਪਰ ਬਹੁਤ ਚੰਗਾ ਨਹੀਂ, ਪਰ ਪਹਿਲੇ ਨਾਲੋਂ ਬਿਹਤਰ ਹੋਏਗਾ ਜ਼ਰੂਰ। ਹੈਲਥ ਨੂੰ ਲੈ ਕੇ ਪਹਿਲੇ ਨਾਲੋਂ ਸਥਿਤੀ ਚੰਗੀ ਰਹੇਗੀ। ਸੋ ਇਹ ਸੀ ਸਾਡਾ ਕੁੰਭ ਰਾਸ਼ੀ ਵਾਲਿਆਂ ਦਾ ਅਗਸਤ ਦਾ ਮਹੀਨਾ ਕਿਸ ਤਰ੍ਹਾਂ ਦਾ ਰਹੇਗਾ। ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ ਚੰਗੀ ਲੱਗੀ ਤਾਂ ਅੱਗੇ ਵੀ ਆਪਣੇ ਭੈਣ ਭਰਾਵਾਂ ਦੇ ਨਾਲ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।